ਅਸੀਂ ਤਿੰਨੇ ਟੈਂਪੂ, ਗੋਲਡੀ ਦੀ ਬਹੂ ਜਿੱਧਰ ਨੂੰ ਜਾਂਦੀ ਮਾਗਰੇ ਲਾ ਆਉਂਦੇ ਟੈਂਪੂ ਝਾੜੂ ਵਾਲਾ, ਮਾਗਰੇ ਟੈਂਪੂ ਝਾੜੂ ਵਾਲਾ। ਹਾਂ, ਕਰਤਾਰ ਵਾਲਾ ਗਾਣਾ ਜਾਤੀ ਉਹਦਾ, ਉਹੀ ਚੱਲੀ ਜਾਂਦਾ ਤੀ ਸਾਡਾ ਹਰ ਵਕਤ।
ਕਿਹੜਾ ਗਾਣਾ ਸੀਗਾ?
ਦੱਸ ਭੈਣੇ ਕਰਤਾਰੋ ਵੋਟਾਂ ਕਿਹਨੂੰ ਪਾਵੇਂਗੀ, ਇਹ ਚੱਲਦਾ ਹੁੰਦਾ ਤੀ। ਇਹਦੀ ਤੀ ਮਾਂ- ਭਗਵੰਤ ਮਾਨ ਦੀ ਤੀ ਉਹ। ਹੂੰ। ਹੋਰ।
ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ, ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ। ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ, ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ, ਪਚਾਨਵੇਂ ਪਰਸੈਂਟ ਬੰਦੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ। ਕੋਈ ਕਲਾਕਾਰ ਸੀ, ਕੋਈ ਵਕੀਲ ਸੀ, ਕੋਈ ਆਪਣਾ ਕੰਮ ਕਰਦਾ ਸੀ। ਸਾਨੂੰ ਕਿਉਂ ਆਉਣਾ ਪਿਆ? ਇਹਨਾਂ ਦੀਆਂ ਨਲੇਕੀਆਂ ਕਰਕੇ ਆਉਣਾ ਪਿਆ। ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ, ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ। ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ, ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ, ਪਚਾਨਵੇਂ ਪਰਸੈਂਟ ਬੰਦੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ। ਕੋਈ ਕਲਾਕਾਰ ਸੀ, ਕੋਈ ਵਕੀਲ ਸੀ, ਕੋਈ ਆਪਣਾ ਕੰਮ ਕਰਦਾ ਸੀ। ਸਾਨੂੰ ਕਿਉਂ ਆਉਣਾ ਪਿਆ? ਇਹਨਾਂ ਦੀਆਂ ਨਲੇਕੀਆਂ ਕਰਕੇ ਆਉਣਾ ਪਿਆ। ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ, ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ। ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ, ਸਾਨੂੰ ਆਉਣ ਦੀ ਲੋੜ ਨਾ ਪੈਂਦੀ ਆ।
ਅਸੀਂ ਤਿੰਨੇ ਟੈਂਪੂ, ਗੋਲਡੀ ਦੀ ਬਹੂ ਜਿੱਧਰ ਨੂੰ ਜਾਂਦੀ ਮਾਗਰੇ ਲਾ ਆਉਂਦੇ ਟੈਂਪੂ ਝਾੜੂ ਵਾਲਾ, ਮਾਗਰੇ ਟੈਂਪੂ ਝਾੜੂ ਵਾਲਾ। ਹਾਂ, ਕਰਤਾਰ ਵਾਲਾ ਗਾਣਾ ਜਾਤੀ ਉਹਦਾ, ਉਹੀ ਚੱਲੀ ਜਾਂਦਾ ਤੀ ਸਾਡਾ ਹਰ ਵਕਤ।
ਕਿਹੜਾ ਗਾਣਾ ਸੀਗਾ?
ਦੱਸ ਭੈਣੇ ਕਰਤਾਰੋ ਵੋਟਾਂ ਕਿਹਨੂੰ ਪਾਵੇਂਗੀ, ਇਹ ਚੱਲਦਾ ਹੁੰਦਾ ਤੀ। ਇਹਦੀ ਤੀ ਮਾਂ- ਭਗਵੰਤ ਮਾਨ ਦੀ ਤੀ ਉਹ। ਹੂੰ। ਹੋਰ।
ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ, ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ।
ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ, ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ ਪਚਾਨਵੇਂ ਪਰਸੈਂਟ ਬੰਦੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ। ਕੋਈ ਕਲਾਕਾਰ ਸੀ, ਕੋਈ ਵਕੀਲ ਸੀ, ਕੋਈ ਆਪਣਾ ਕੰਮ ਕਰਦਾ ਸੀ। ਸਾਨੂੰ ਕਿਉਂ ਆਉਣਾ ਪਿਆ? ਇਹਨਾਂ ਦੀਆਂ ਨਲੇਕੀਆਂ ਕਰਕੇ ਆਉਣਾ ਪਿਆ। ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ। ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ, ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ ਪਚਾਨਵੇਂ ਪਰਸੈਂਟ ਬੰਦੇ ਨਾਨ।